Harsimrat Badal ਨੇ ਪੰਜਾਬ 'ਚ ਆਪ ਦੇ ਉਮੀਦਵਾਰਾਂ ਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਪੁੱਛਿਆ ਕਿ ਮੁੱਖ ਮੰਤਰੀ Bhagwant Mann ਦੇ ਉਹਨਾਂ ਵਾਅਦਿਆਂ ਦਾ ਕੀ ਬਣਿਆ ਜਿਸ 'ਚ ਆਮ ਲੋਕਾਂ ਨੂੰ ਟਿਕਟਾਂ ਦੇਣ ਬਾਰੇ ਕਿਹਾ ਗਿਆ ਸੀ। Harsimrat Badal ਨੇ ਆਪ ਨੂੰ ਖਾਸ ਆਦਮੀਆਂ ਦੀ ਪਾਰਟੀ ਦੱਸਿਆ।
ਦੇਖੋ, ਗੱਲਾਂ ਸੀਗੀਆਂ, Bhagwant Mann ਨੇ ਗੱਲਾਂ ਤੋਂ ਇਲਾਵਾ ਕੰਮ ਕਿਹੜਾ ਕੀਤਾ ਹੈ? ਗੱਲਾਂ ਸੀਗੀਆਂ ਲੋਕਾਂ ਨੂੰ ਫਸਾਉਣ ਵਾਸਤੇ ਕਿ ਤੁਹਾਡੇ ਆਮ ਘਰਾਂ ਦੇ ਮੁੰਡਿਆਂ ਨੂੰ ਅਸੀਂ ਐਮਐਲਏ, ਐਮਪੀ ਬਣਾਵਾਂਗੇ, ਮੰਤਰੀ ਬਣਾਵਾਂਗੇ। ਉਹ ਵਿਚਾਰੇ ਜਿਹੜਾ ਦਰੀਆਂ ਵਿਛਾਉਂਦੇ ਸੀ, ਉਹ ਤਾਂ ਦਰੀਆਂ ਵਿਛਾਉਂਦੇ ਰਹਿ ਗਏ। ਤੇ ਬਣਨ ਤੋਂ ਬਾਅਦ ਹੁਣ ਭਾਵੇਂ ਐਮਪੀ ਬਣਾਏ, ਤੇ ਉਹ ਵੀ ਦਿੱਲੀ ਤੋਂ ਲੈ ਕੇ ਜਿੱਥੇ ਕੇਜਰੀਵਾਲ ਨੇ ਕਿਹਾ ਪੰਜਾਬ ਤੋਂ ਬਾਹਰ ਦੇ ਬੰਦਿਆਂ ਨੂੰ ਕੋਈ ਨੌਕਰੀ ਮਿਲਦੀ ਹੈ, ਉਹ ਵੀ ਪੰਜਾਬ ਦੇ ਬਾਹਰ ਦੇ ਬੰਦਿਆਂ ਨੂੰ। ਸਾਡਾ ਪਾਣੀ ਉਹ ਵੀ ਪੰਜਾਬ ਤੋਂ ਬਾਹਰ ਭੇਜੀ ਜਾ ਰਿਹਾ। ਤੇ ਹੁਣ ਹੈਰਾਨੀ ਦੀ ਗੱਲ ਹੈ ਕਿ ਐਮਪੀ ਦੀ ਜਦ ਚੋਣਾਂ ਹੈਗੀਆਂ, ਘੱਟ ਤੋਂ ਘੱਟ ਉਹ ਤਾਂ ਆਮ ਬੰਦਿਆਂ ਨੂੰ ਦੇ ਦਿਓ ਜਿਹੜੇ ਤੁਹਾਡੀ ਦਰੀਆਂ ਵਿਛਾਉਂਦੇ ਸੀ, ਜਿਹੜੇ ਤੁਸੀਂ ਕਹਿੰਦੇ ਪੈਂਚਰ ਲਾਉਂਦੇ ਸੀ, ਰੇਹੜੀ ਲਾਉਂਦੇ ਸੀ, ਪਕੌੜੇ ਬਣਾਉਂਦੇ ਸੀ, ਉਹ ਕਿੱਥੇ ਹੈਗੇ? ਇਹ ਦੋਨਾਂ ਦੀ ਮਿਲੀ ਭੁਗਤ। ਵੱਧ ਤੋਂ ਵੱਧ ਤਾਂ ਕਾਂਗਰਸੀਆਂ ਨੂੰ ਟਿਕਟ ਦੇ ਰਹੇ ਨੇ, ਜਿਹੜਾ ਪਾਰਟੀ ਛੱਡ ਛੱਡ ਇਹਨਾਂ ਕੋਲ ਆਏ ਨੇ, ਤੇ ਬਾਕੀ ਵੱਡੇ ਮੰਤਰੀ ਜਿਹੜੇ ਰੱਜੇ ਹੋਏ ਨੇ ਉਹਨਾਂ ਨੂੰ ਦੇ ਰਹੇ ਨੇ। ਹੁਣ ਇੱਥੋਂ ਖੇਤੀਬਾੜੀ ਮੰਤਰੀ ਨੂੰ ਦਿੱਤਾ ਤੇ ਖੇਤੀਬਾੜੀ ਮੰਤਰੀ ਹੁਣ ਸਾਡੀ ਜ਼ਮੀਨ 'ਚ ਆ ਕੇ ਹਰਿਆਣਾ ਪੁਲਿਸ ਨੇ ਕਿਸਾਨਾਂ ਦੇ ਉੱਤੇ ਗੋਲੀਆਂ ਮਾਰ ਕੇ, ਡਰੋਨ ਰਾਹੀਂ ਘਾਇਲ ਕਰਕੇ, ਤੇ ਖੇਤੀਬਾੜੀ ਮੰਤਰੀ ਨੂੰ ਅੱਗੇ ਹੋ ਕੇ ਪਹਿਲੇ ਆਪ ਦੀ ਗੋਲੀ ਖਾਣੀ ਸੀ ਤਾਂ ਕਿ ਸਾਡੇ ਬੰਦੇ ਕਿਸਾਨ ਬਚਣ। ਨਾ ਮੁੱਖ ਮੰਤਰੀ, ਨਾ ਖੇਤੀਬਾੜੀ ਮੰਤਰੀ, ਹੁਣ ਕਿਹੜੇ ਮੂੰਹ ਦੇ ਨਾਲ ਜਿਹਨੂੰ ਜਵਾਨੀ ਮੁਆਵਜ਼ਾ ਨਹੀਂ ਦਿੱਤਾ? ਡੰਗਰ ਮਰ ਰਹੇ ਨੇ ਫਸਲਾਂ ਦੇ ਉੱਤੇ, ਕਦੇ ਬੇਮੌਸਮੀ ਮਾਰ, ਕਦੇ ਨਰਮਾ ਮਰ ਰਿਹਾ ਹੈ, ਹੜ੍ਹਾਂ ਆ ਰਹੀਆਂ ਨੇ, ਕਿਹਨੇ ਬਾਂਹ ਫੜੀ? ਸੋ ਇਹ ਜਿਹੜੇ ਇਸ ਸਰਕਾਰ ਨੇ ਅਰਬਾਂ ਕਰੋੜਾਂ ਕਮਾਏ ਨੇ, ਹੁਣ ਉਹ ਅਰਬਾਂ ਕਰੋੜੀਆਂ ਨੂੰ ਇਹ ਐਮਪੀ ਦੀ ਟਿਕਟ ਦੇ ਕੇ ਇਸ ਗੱਲ ਦਾ ਸਬੂਤ ਪੇਸ਼ ਕਰ ਰਹੇ ਨੇ ਕਿ ਇਹ ਆਮ ਆਦਮੀਆਂ ਦੀ ਸਰਕਾਰ ਨਹੀਂ ਹੈ, ਇਹ ਬਹੁਤ ਖਾਸ ਬਣ ਚੁੱਕੀ ਹੈ, ਜਿਵੇਂ Bhagwant Mann ਖੁਦ ਖਾਸ ਬਣ ਗਿਆ ਹੈਗਾ। ਤੇ ਆਮ ਲੋਕਾਂ ਦੀ ਤਾਂ ਇਹਨਾਂ ਨੂੰ ਪਰਵਾਹ ਹੀ ਨਹੀਂ। ਨਾ ਆਮ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ ਆਏ ਨੇ, ਨਾ ਆਮ ਘਰਾਂ ਦੇ ਮੁੰਡਿਆਂ ਨੂੰ ਨੌਕਰੀਆਂ ਲੱਗ ਰਹੀਆਂ ਨੇ, ਤੇ ਨਾ ਹੀ ਕਿਸੇ ਆਮ ਇਨਸਾਨ ਨੂੰ, ਆਮ ਕਿਸਾਨ ਦਾ ਬਾਂਹ ਫੜੀ ਜਾ ਰਹੀ ਹੈ ਜਦ ਕੋਈ ਨੁਕਸਾਨ ਹੁੰਦਾ ਹੈ। ਸੋ ਆਮ ਇਸ ਸਰਕਾਰ 'ਚ ਕੁਛ ਨਹੀਂ, ਇਹ ਲੁੱਟਣ 'ਚ ਲੱਗੇ ਹੋਏ ਨੇ। ਕਦੇ ਰਾਸ਼ਨ ਦੇ ਕਾਰਡ ਕੱਟਤੇ, ਆਟੇ ਦਾਲ ਦੇ ਕਾਰਡ ਕੱਟਤੇ, ਕਦੇ ਪੈਨਸ਼ਨਾਂ ਰੋਕਤੀਆਂ, ਕਦੇ ਸ਼ਗਨ ਰੋਕਦੇ, ਕਦੇ ਨਰੇਗਾ ਦਾ ਕੰਮ ਰੋਕਦੇ, ਕਦੇ ਨਰੇਗਾ ਦੇ ਪੈਸੇ ਰੋਕਦੇ। ਬਸ ਰੋਕਣ 'ਚ ਲੱਗੇ ਹੋਏ ਨੇ, ਲਗਾ ਕੀ ਰਹੇ? ਅੱਜ ਆਪਾਂ ਐਮਐਲਏ ਸਾਹਿਬ ਦੇ ਪਿੰਡ 'ਚ ਖੜੇ ਹਾਂ। ਆਹ ਥਰਮਲ ਦਾ ਧੂੰਆਂ ਦੇਖੋ, ਜਿੱਥੇ ਇੱਥੇ ਇੱਕ ਕਿਣਕਾ ਨਹੀਂ ਉੱਗਦਾ ਸੀਗਾ, ਟਿੱਬੇ ਹੁੰਦੇ ਸੀਗੇ, ਲੱਖ ਰੁਪਏ 'ਚ ਕਿੱਲੇ 'ਚ ਕੋਈ ਜ਼ਮੀਨ ਨਹੀਂ ਖਰੀਦਦਾ ਸੀ। ਬਾਦਲ ਸਾਹਿਬ ਨੇ ਹਰਾ ਭਰਾ ਕਰਤਾ ਕਿ ਐਮਐਲਏ ਸਾਹਿਬ ਦੇ ਕੋਲ ਉਹੀ ਖਜ਼ਾਨਾ ਗਿਆ। 2 ਸਾਲ ਦੀ ਸਰਕਾਰ ਹੈ, ਇੱਕ ਇੱਟ ਦਿਖਾ ਦਿਓ ਜੇ ਕਿਤੇ ਲਾ ਕੇ ਦਿੱਤੀ ਹੈ। ਕੌਣ ਰੋਕ ਰਿਹਾ ਇਹਨਾਂ ਨੂੰ? ਜੇ ਕਿਸੇ ਗਰੀਬ ਨੂੰ ਇੱਕ ਮੋਟਰ ਦਾ ਕਨੈਕਸ਼ਨ ਹੀ ਦੇ ਦਿਓ। 7 ਸਾਲਾਂ 'ਚ ਨਾ ਇਹਨਾਂ ਦੀ ਭਾਈਵਾਲ ਕਾਂਗਰਸ ਪਾਰਟੀ ਤੇ ਨਾ ਹੀ ਇਹ ਝਾੜੂ, ਜਿਹੜਾ ਸਾਰੇ ਦੇਸ਼ 'ਚ ਭਾਈਵਾਲੀ ਹੋਈ ਹੋਈ ਹੈ ਇਹਨਾਂ ਦੇ। ਕਹਿੰਦੇ ਇੱਥੇ ਤਾਂ ਅਸੀਂ ਅੱਡ ਆ, ਅੱਡ ਹੋ ਕੇ ਜਦ ਜਿੱਤ ਜਾਂਗੇ ਫਿਰ ਇਕੱਠੇ ਹੋ ਜਾਵਾਂਗੇ। ਇਹ ਲੋਕਾਂ ਨੂੰ ਮੂਰਖ ਬਣਾਉਣ ਤੋਂ ਹਟਦੇ ਹੀ ਨਹੀਂ ਹੈਗੇ।
ਗੁਰਮੀਤ ਸਿੰਘ ਖੁੱਡੀਆਂ ਨੂੰ ਕਿਵੇਂ ਦੇਖਦੇ ਹੋ, ਇੱਥੇ ਮੈਦਾਨ 'ਚ ਉਤਾਰਿਆ ਆਮ ਆਦਮੀ ਪਾਰਟੀ ਨੇ?
ਚਲੋ, ਖੁੱਡੀਆਂ ਸਾਹਿਬ ਨੇ ਬਥੇਰੀ ਪਾਰਟੀਆਂ ਬਦਲੀਆਂ ਨੇ ਤੇ ਸਾਡੇ ਇਲਾਕੇ ਦੇ ਨੇ, 2 ਸਾਲ ਮੰਤਰੀ ਰਹੇ ਨੇ।
ਲੰਮੀ ਦੇ ਲੋਕਾਂ ਨੂੰ ਪੁੱਛ ਲਓ, ਜਿਹੜੇ ਕੰਮ ਬਾਦਲ ਸਾਹਿਬ ਨੇ ਕੀਤੇ ਨੇ, ਕੰਮ ਉੱਥੇ ਕਿੰਨੇ ਹੋਏ ਨੇ, ਜੇ ਇੱਕ ਇੱਟ ਵੀ ਵੱਧ ਉਸ ਤੋਂ ਲਾ ਕੇ ਦਿੱਤੀ ਹੈ। ਮੈਂ ਤਾਂ ਆਹੀ ਦੱਸ ਸਕਦੀ ਹਾਂ ਕਿ ਰਾਇਕੇ ਕਲਾਂ 10 ਕਿਲੋਮੀਟਰ ਦੂਰ ਹੈ ਖੁੱਡੀਆਂ ਪਿੰਡ ਤੋਂ, ਇਹ ਡੰਗਰਾਂ ਦੇ ਉੱਤੇ ਇੰਨਾ ਵੱਡਾ ਨੁਕਸਾਨ, 250-300 ਪਸ਼ੂ ਮਰ ਗਏ ਉੱਥੇ। ਇਹ ਜਿਹੜੇ ਹੁਣ ਬੇਮੌਸਮੀ ਗੜੇ ਪਏ, ਉਹਦੇ ਨਾਲ ਫਸਲਾਂ ਪੱਧਰ ਹੋ ਗਈਆਂ। ਖੁੱਡੀਆਂ ਸਾਹਿਬ ਨੂੰ ਤਾਂ 5 ਦਿਨਾਂ ਵਾਸਤੇ ਉੱਥੇ ਜਾ ਕੇ ਦੇਖਣ ਦਾ ਸਮਾਂ ਤੱਕ ਨਹੀਂ ਮਿਲਿਆ। ਸੋ ਚਲੋ ਆਏ ਨੇ, ਲੋਕਤੰਤਰ ਤੇ ਜੋ ਮਰਜ਼ੀ ਆਏ, ਲੇਕਿਨ ਆ ਕੇ ਫਿਰ ਆਪਣੇ ਕੀਤੇ ਹੋਏ ਕੰਮਾਂ ਦਾ ਤਾਂ ਲੇਖਾ ਜੋਖਾ ਦੇਣਾ ਹੀ ਪਊਗਾ।